ਬਸ ਇਹਨਾਂ ਦੀ ਆਖਰੀ ਪੈ ਲਈ ਆ, ਮੈਂ ਸਾਰਾ ਇੰਤਜ਼ਾਮ ਕੀਤਾ ਆ। ਆ ਵੇਖੋ, ਤੁਹਾਨੂੰ ਮੈਂ ਕਿਹਾ ਸੀ ਨਾ ਕਿ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਆ ਲਓ ਜੀ।
ਮੰਮਾ, ਪਾਪਾ, ਮੈਨੂੰ ਮਾਫ ਕਰ ਦਿਓ। ਮੈਂ ਅੱਜ ਤੱਕ ਜੋ ਵੀ ਗਲਤੀਆਂ ਕੀਤੀਆਂ, ਮੈਨੂੰ ਉਹ ਗਲਤੀਆਂ ਦਾ ਬਹੁਤ ਪਛਤਾਵਾ ਹੈ।
ਉੱਠ ਬੇਟਾ।
ਨਹੀਂ ਮੰਮਾ, ਪਾਪਾ, ਤੁਸੀਂ ਮੈਨੂੰ ਦੋਵੇਂ ਮਾਫ ਕਰ ਦਿਓ। ਅੱਜ ਤੱਕ ਮੈਂ ਜੋ ਵੀ ਗਲਤੀਆਂ ਕੀਤੀਆਂ, ਮੈਨੂੰ ਉਹ ਗਲਤੀਆਂ ਦਾ ਬਹੁਤ ਪਛਤਾਵਾ ਹੈ। ਮੈਂ ਹੁਣ ਰਿਅਲਾਈਜ਼ ਕਰ ਰਿਹਾ ਕਿ ਮੈਂ ਕਿੰਨਾ ਗਲਤ ਸੀ ਜੋ ਮੰਮਾ ਤੁਹਾਡੇ ਵਰਖਲਾਫ ਚੱਲਦਾ ਰਿਹਾ।
ਕੋਈ ਨਾ ਪੁੱਤ।
ਨਹੀਂ ਮੰਮਾ, ਮੇਰੇ ਕੋਲ ਬਹੁਤ ਗਲਤੀਆਂ ਹੋਈਆਂ ਨੇ। ਤੁਹਾਨੂੰ ਪਤਾ ਹੈ, ਬੱਚਾ ਇੱਕ ਕੋਰੀ ਕਿਤਾਬ ਹੁੰਦਾ, ਜੋ ਵੀ ਉਸ 'ਤੇ ਲਿਖਿਆ ਜਾਵੇ ਬਸ ਉਹ ਲਿਖਿਆ ਹੀ ਰਹਿੰਦਾ। ਮੈਂ ਦਾਦੀ ਦੀਆਂ ਗੱਲਾਂ 'ਚ ਆਉਂਦਾ ਰਿਹਾ ਅਤੇ ਤੁਸੀਂ ਕਿੰਨਾ ਕੁਛ ਕਰਦੇ ਰਹੇ ਮੇਰੇ ਨਾਲ।
ਚੱਲ ਬੇਟਾ, ਕੋਈ ਗੱਲ ਨਹੀਂ।
ਨਹੀਂ ਮੰਮਾ, ਦਾਦੀ ਦੀਆਂ ਗੱਲਾਂ ਨੇ ਮੇਰੇ ਮਨ ਦੇ ਵਿੱਚ ਇੰਨੀ ਨਫ਼ਰਤ ਪੈਦਾ ਕਰਤੀ ਸੀ ਨਾ ਤੁਹਾਡੇ ਵੱਲੋਂ ਕਿ ਮੈਂ ਤੁਹਾਡਾ ਪਿਆਰ ਕਦੀ ਸਮਝ ਹੀ ਨਹੀਂ ਪਾਇਆ ਅਤੇ ਨਾ ਹੀ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਪਰ ਹੁਣ ਮੈਨੂੰ ਸਭ ਦਿਖ ਰਿਹਾ, ਸਭ ਮੈਂ ਸਾਫ਼-ਸਾਫ਼ ਦੇਖ ਸਕਦਾ ਕੌਣ ਮੇਰੇ ਨਾਲ ਪਿਆਰ ਕਰਦਾ ਅਤੇ ਕੌਣ ਦਿਖਾਵਾ ਕਰਦਾ। ਮੈਨੂੰ ਮਾਫ਼ ਕਰ ਦਿਓ ਮੰਮਾ।
ਚੱਲ ਬੇਟਾ, ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਤੈਨੂੰ ਪਤਾ ਲੱਗ ਗਿਆ ਨਾ ਹੁਣ ਕਿ ਮਾਂ ਤੇਰੀ ਠੀਕ ਸੀ, ਕੋਈ ਉਹੋ ਜਿਹੀ ਗੱਲ ਨਹੀਂ ਸੀ। ਐਵੇਂ ਤੂੰ ਨਫ਼ਰਤ ਕਰਦਾ ਰਿਹਾ ਆਪਣੀ ਦਾਦੀ ਦੀਆਂ ਗੱਲਾਂ ਦੇ ਵਿੱਚ ਆ ਕੇ। ਪਰ ਕੋਈ ਗੱਲ ਨਹੀਂ, ਜੇ ਤੂੰ ਹੁਣ ਆਇਆ ਤੇ ਮਾਂ ਪਿਓ ਆਪਾਂ ਹੀ ਆ ਤੇਰੇ। ਤੂੰ ਸਾਡੀ ਜੇ ਬਾਂਹ ਹੈ, ਸਾਡਾ ਪਿਆਰ ਹੈ, ਉਹ ਸਾਡਾ ਹੀ ਰਹਿਣਾ, ਕਿਸੇ ਹੋਰ ਦਾ ਨਹੀਂ ਰਹਿਣਾ। ਆ ਵੇਖ, ਇਹ ਤੇਰਾ ਭਰਾ ਹੈ, ਭਰਾ ਹੀ ਹੈ ਨਾ ਤੇਰਾ?
ਹਾਂਜੀ।
ਵੱਡਾ ਭਰਾ ਹੈ ਤੇਰਾ। ਇਹਦੀ ਲਿਆਕਤ ਵੇਖ, ਬੋਲਣ ਚਾਲਣ ਦੀ ਤਮੀਜ਼ ਵੇਖ, ਠੀਕ ਹੈ? ਇਹਦਾ ਅੱਜ ਤੱਕ ਕੋਈ ਲਾਂਭਾ ਹੈ ਨਹੀਂ ਬੇਟਾ। ਇਹਦੇ ਵਿੱਚ ਕਾਕਾ ਗਲਤੀ ਤੁਹਾਡੀ ਨਹੀਂ, ਗਲਤੀ ਮੇਰੀ ਵੀ ਹੈ। ਮੈਨੂੰ ਉਸ ਵੇਲੇ ਚਾਹੀਦਾ ਸੀਗਾ ਕਿ ਜਦੋਂ ਦਾਦੀ ਤੇਰੀ ਤੈਨੂੰ ਤੇਰੀ ਮਾਂ ਦੇ ਖਿਲਾਫ ਭੜਕਾਉਂਦੀ ਸੀ ਤੇ ਮੈਨੂੰ ਉਸ ਵੇਲੇ ਤੈਨੂੰ ਦੱਸਣਾ ਚਾਹੀਦਾ ਸੀ, ਨਹੀਂ ਬੇਟਾ, ਇਹ ਗੱਲ ਇਸ ਤਰ੍ਹਾਂ ਨਹੀਂ, ਇਹ ਗੱਲ ਇਸ ਤਰ੍ਹਾਂ ਹੈ। ਇਹ ਦਾਦੀ ਤੈਨੂੰ ਗਲਤ ਭੜਕਾਉਂਦੀ ਪਈ ਹੈ, ਤੇਰੇ ਦਿਮਾਗ ਦੇ ਵਿੱਚ ਗਲਤ ਗੱਲਾਂ ਕਰਦੀ ਪਈ ਹੈ। ਇਹ ਮੈਨੂੰ ਸਮਝਾਉਣਾ ਚਾਹੀਦਾ ਸੀ, ਪਰ ਮੈਂ ਉਹ ਨਹੀਂ ਕਰ ਸਕਿਆ, ਜਿਹਦਾ ਖਾਮਿਆਜਾ ਤੂੰ ਵਿਗੜ ਗਿਆ।
ਹੁਣ ਗਾਂਹ ਤੋਂ ਕੋਈ ਗੱਲ ਵੀ ਹੈ, ਆਪਣੇ ਘਰ 'ਚ ਰਹੋ, ਪਰਿਵਾਰ 'ਚ ਰਹੋ, ਇਮਾਨਦਾਰੀ ਨਾਲ, ਪ੍ਰੇਮ ਨਾਲ, ਤਮੀਜ਼ ਨਾਲ ਸਾਰਿਆਂ ਨਾਲ ਬੋਲੋ। ਕਿਹਦਾ ਹੈਗਾ ਸਾਰਾ ਕੁਝ? ਤੁਹਾਡਾ ਹੀ ਹੈ। ਸਾਡੀ ਕਿੰਨੀ ਕੁ ਉਮਰ ਹੈ, ਕਿੰਨਾ ਕੁ ਅਸੀਂ ਲੈ ਜਾਣਾ, ਤੇ ਦਾਦੀ ਦੀ ਕਿੰਨੀ ਕੁ ਉਮਰ ਹੈ? ਠੀਕ ਹੈ, ਅੱਗੇ ਤੋਂ ਵੀ ਕੋਈ ਇਹੋ ਜਿਹੀ ਗੱਲ ਹੋਵੇ, ਆਪਣੇ ਘਰ ਦੇ ਵਿੱਚ ਆਪਸ 'ਚ ਗੱਲ ਕਰ ਲੈਣੀ ਚਾਹੀਦੀ ਵੀ ਇਹ ਗੱਲ ਸਹੀ ਹੈ ਕਿ ਗਲਤ ਹੈਗੀ ਹੈ। ਇਸ ਚੀਜ਼ ਦਾ ਗਾਂਹ ਤੋਂ ਯਾਦ ਰੱਖੋ।
ਹਾਂਜੀ ਪਾਪਾ, ਹੁਣ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਅੱਜ ਤੋਂ ਬਾਅਦ ਇਹ ਗਲਤੀਆਂ ਨਹੀਂ ਮੈਂ ਦੁਹਰਾਉਂਦਾ।
ਚਲੋ ਇਹਨੂੰ ਮਾਫ ਕਰ ਦਿਓ, ਇਹਦੀ ਅੱਖਾਂ ਖੁੱਲ ਗਈਆਂ ਹੁਣ ਪਾਪਾ।
ਕੋਈ ਨਹੀਂ ਪੁੱਤਰ, ਤੂੰ ਮੇਰਾ ਪੁੱਤਰ ਹੈ ਨਾ ਤੇ ਮੇਰਾ ਹੀ ਰਹਿਣਾ ਵਾ। ਹੁਣ ਉਹੋ ਜਿਹੀ ਕੋਈ ਗੱਲ ਨਾ ਕਰੀ ਜਿਹਦੇ 'ਚ ਸਾਨੂੰ ਸ਼ਰਮਿੰਦਗੀ ਹੋਣੀ ਪਵੇ।
ਨਹੀਂ ਮੰਮਾ, ਪਰ ਉਹ ਸਮਾਂ ਤੇ ਵਾਪਸ ਨਹੀਂ ਨਾ ਆ ਸਕਦਾ ਜਿਹੜਾ ਸਮਾਂ ਨਿਕਲ ਚੁੱਕਿਆ ਹੈ। ਜਿਹੜੇ ਸਮੇਂ ਦੇ ਵਿੱਚ ਮੈਂ ਤੁਹਾਡੇ ਹੱਥਾਂ ਨਾਲ ਬਣੀਆਂ ਰੋਟੀਆਂ ਖਾਣੀਆਂ ਸੀ, ਇਹਨਾਂ ਹੱਥਾਂ ਦੇ ਨਾਲ ਤੁਸੀਂ ਮੈਨੂੰ ਰੋਟੀ ਖਵਾਉਣੀ ਸੀਗੀ ਤੇ ਇਹਨਾਂ ਹੱਥਾਂ ਦੇ ਨਾਲ ਹੀ ਮੇਰੇ ਸਿਰ ਤੇ ਤੁਸੀਂ ਲਾਡ ਕਰਨਾ ਸੀ।
ਉਹ ਚੱਲ ਇਹ ਕੋਈ ਸਮਝ ਨਹੀਂ ਗਿਆ, ਮੰਮੀ ਵੀ ਆਪਣੇ ਕੋਲ ਹੈ, ਪਾਪਾ ਵੀ ਆਪਣੇ ਕੋਲ ਹੈ। ਚਲੋ ਮੰਮੀ, ਤੁਸੀਂ ਰੋਟੀ ਲਾਓ।
ਕੋਈ ਨਹੀਂ ਪੁੱਤਰ।
ਚਲੋ ਬੇਟਾ, ਕੋਈ ਗੱਲ ਨਹੀਂ, ਹੁਣ ਆਪਣਾ ਪਰਿਵਾਰ ਆ, ਇਕੱਠੇ ਹੋ ਗਏ ਹੋ, ਆਓ ਕੋਈ ਗੱਲ ਨਹੀਂ।
ਹਾਂ,
ਚੱਲ ਵੀ ਬਣਾ ਰੋਟੀ ਰਾਟੀ, ਮੁੰਡਿਆਂ ਨੂੰ ਖਵਾ ਰੋਟੀ ਆਰਾਮ ਨਾਲ। ਹੈਂ, ਆ ਸ਼ਾਬਾਸ਼, ਬੈਠੋ, ਚਲ ਆ ਜਾਓ।
ਕੋਈ ਨਹੀਂ ਮੇਰਾ ਪੁੱਤ, ਹੁਣ ਰੋਣਾ ਨਹੀਂ, ਠੀਕ ਹੈ?
ਚਾ ਬਣਾ ਰੋਟੀ, ਬਣਾ ਰਸੋਈ 'ਚ ਜਾ ਕੇ।
ਤੂੰ ਜੋ ਕਹੇਗਾ ਨਾ ਤੈਨੂੰ ਮੈਂ ਉਹੀ ਬਣਾ ਕੇ ਦਵਾਂਗੀ ਆਪਣੇ ਪੁੱਤ ਨੂੰ।
ਹਾਂਜੀ ਮੰਮਾ।
ਜਾਂ ਪਾਪਾ ਨਾਲ ਜਾਈ ਅੱਜ, ਆਪਣਾ ਸਮਾਨ ਵੀ ਲੈ ਕੇ ਆਈ, ਠੀਕ ਹੈ ਮੇਰਾ ਪੁੱਤ? ਚੱਲ ਬੈ।
ਐਤਕੀ ਤੇ ਸੌਣ ਦੇ ਮਹੀਨੇ 'ਚ ਇੰਨਾ ਮੀਂਹ ਪੈਣ ਦਿਆ ਵਾ, ਜਿਵੇਂ ਕੀ ਕਹਿੰਦੇ ਆ, ਮੀਂਹ ਨੇ ਹਟਣਾ ਹੀ ਨਹੀਂ। ਇੰਨਾ ਮੀਂਹ ਵੈਸੇ ਕਦੀ ਵੀ ਨਹੀਂ ਪਿਆ।
ਚੱਲ ਵਧੀਆ ਹੋ ਗਿਆ, ਠੰਡ ਪਈ ਰਹੀ ਹੈ
ਐਤਕੀ ਤੇ ਵਧੀਆ ਹੋ ਗਿਆ, ਠੰਡਾ ਠੰਡਾ ਆ ਜਾਂਦਾ ਰੋਜ਼, ਸ਼ਾਮੀ ਵੀ ਮੀਂਹ ਆ ਜਾਂਦਾ।
ਤੇ ਨਾਲੇ ਥੋੜੀ ਨਾਲੇ ਥੋੜੀ ਗਰਮੀ ਕੱਟੀ ਹੈ।
ਕੱਲ ਕਿੰਨੀ ਸੋਹਣੀ ਹਵਾ ਸੀ ਸ਼ਾਮੀ।
ਉਹ ਤੇ ਗੱਲ ਠੀਕ ਆ, ਪਰ ਜਿਹੜਾ ਚਿੱਕੜ ਹੋ ਜਾਂਦਾ ਨਾ, ਉਹ ਬੜਾ ਭੈੜਾ।
ਤੇ ਹੋਰ ਕੀ।
ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਮੈਂ ਵਿਹਲੀ ਬੈਠੀ ਸੀ ਆ, ਮੈਂ ਥੋੜੀ ਬਹੁਤੀ ਮਹਿੰਦੀ ਲਾ ਲਈ ਤੇ ਵੇਖੋ ਚੂੜੀਆਂ ਪਾ ਲਈਆਂ, ਸੋਹਣੀ ਲੱਗਣ ਦੀ ਆ ਨਾ?
ਆਹ ਸੋਹਣੀਆਂ ਲੱਗਣ
ਲੱਗ
ਤੁਸੀਂ ਕਿਉਂ ਨਹੀਂ ਪਾਈਆਂ?
ਆਪਾਂ ਬਾਜ਼ਾਰ ਗਏ ਨੀ ਹਲੇ, ਆ ਭਾਬੀ ਨੂੰ ਮੈਂ ਕਹਿੰਦੀ ਪਈ ਸੀ ਚੱਲ ਜੰਨੇ ਆ।
ਕੋਈ ਗੱਲ ਨਹੀਂ, ਮੈਂ ਜਾਵਾਂਗੀ ਨਾ ਬਾਜ਼ਾਰ, ਲੈ ਆਵਾਂਗੀ। ਰਾਤੀ ਤੁਹਾਡੇ ਭਾਜੀ ਨੂੰ ਵੀ ਮੈਂ ਕਿਹਾ ਕਿ ਮੈਨੂੰ ਇੱਕ ਗੱਲ ਦਾ ਪਤਾ ਲੱਗਾ ਵਾ, ਕੱਲ ਇਹਨਾਂ ਨੇ ਮੈਨੂੰ ਪੰਜ ਛੇ ਸੂਟ ਲੈ ਕੇ ਦਿੱਤੇ ਆ।
ਵਾਹ!
ਤੇ ਮੈਨੂੰ ਕਹਿੰਦੇ ਸੀ, ਕਹਿੰਦੇ ਤੈਨੂੰ ਵੰਗਾਂ ਵੀ ਲੈ ਦਾਂਗਾ ਸੂਟਾਂ ਦੇ ਨਾਲ ਦੀਆਂ। ਮੈਂ ਕਿਹਾ ਚਲੋ ਠੀਕ ਹੈ, ਲੈ ਦੇਣਾ ਫਿਰ।
ਚਲੋ ਸ਼ੁਕਰ ਆ ਕਿਤੇ ਇਹ ਵੀ ਸਾਨੂੰ ਸਮਝਣ ਲੱਗ ਪਏ।
ਤੇ ਵਧੀਆ ਨਾ।
ਉਹ ਇਹਨਾਂ ਨੇ ਵੀ ਇਹੋ ਹੀ ਕਿਹਾ ਕਿ ਅੱਜ ਤੋਂ ਬਾਅਦ ਮੈਂ ਤੇਰੇ ਤੇ ਪੂਰਾ ਯਕੀਨ ਕਰਿਆ ਕਰਾਂਗਾ। ਮੈਂ ਤੇ ਕਹਿੰਨੀ ਸ਼ੁਕਰ ਉਸ ਰੱਬ ਦਾ ਕਿ ਜਿਹੜੇ ਸਾਡੇ ਬੰਦੇ ਆ, ਉਹ ਸਾਡੇ ਵੱਲ ਦੀ ਗੱਲ ਕਰਨ ਲੱਗ ਪਏ।
ਸਹੀ ਗੱਲ ਹੈ ਕਿ
ਤੇ ਪਰ ਮਾਤਾ ਦਾ ਮੂੰਹ ਦੇਖਿਆ ਸੀ? ਉਹ ਕਹਿੰਦੀ ਗੋਡੇ ਨਾਲ ਗੋਡਾ ਜੋੜ ਕੇ ਬਹਿੰਦੀ ਮੰਜੂ ਹੁਣ, ਤੇ ਦੱਸ।
ਤੇ ਬੰਦਾ ਪੁੱਛੇ ਬਹਿਣਾ ਨੀ।
ਕੋਈ ਗੱਲ ਨੀ।
ਤੇ ਨਹੀਂ, ਜੇ ਨਾਲ ਮੈਂ ਹੁਣ ਨਹੀਂ ਬਹਿਣਾ ਤੇ ਮੈਂ ਕਦੋਂ ਬਹਿਣਾ ਵਾ?
ਤੇ ਹੋਰ ਕੀ। ਉਹ ਹਿਟਲਰ ਤਾਈ ਆ ਗਈ ਜੇ।
ਕੋਈ ਗੱਲ ਨਹੀਂ, ਆਉਣ ਤੇ ਕੁਛ ਨਹੀਂ ਹੁੰਦਾ।
ਵੇਖਿਓ ਵੇਖਿਓ, ਉਹਨੇ ਆਂਦੇ ਹੀ ਬੋਲਣਾ ਸ਼ੁਰੂ ਹੋ ਜਾਣਾ ਜੇ।
ਤੇ ਕੋਈ ਗੱਲ ਨਹੀਂ, ਅਸੀਂ ਆਪਣਾ ਬੋਲਣਾ ਸ਼ੁਰੂ ਹੋ ਜਾਂਦੇ ਹਾਂ।
ਚੱਲ ਵਧੀਆ ਸੋ ਮਹਿੰਦੀ ਦਾ ਕੀ ਹੈ, ਸ਼ਾਮੀ ਲਗਵਾ ਲਾਂਗੇ ਅਸੀਂ ਮਹਿੰਦੀ।
ਵਾਹ, ਕਿੱਦਾਂ ਹੱਸਣ ਖੇਡਣ ਡਈਆਂ, ਮੋਰਨੀਆਂ ਬਣ ਕੇ ਬੈਠੀਆਂ ਹੀ ਐ। ਮੈਂ ਤਾਂ ਭੁੱਲ ਹੀ ਗਈ ਸੀ, ਸਾਉਣ ਹੈ ਨਾ, ਸਾਉਣ ਦੇ ਮਹੀਨੇ ਤੇ ਮੋਰ ਪਹਿਲਾਂ ਪਾਉਂਦੇ ਆ, ਆਪਣੇ ਪੰਖ ਖਿਲਾਰਦੇ ਆ। ਉਹ ਸਮਝਦੇ ਸੀ ਸਾਰਾ ਸਾਲ ਉੱਡਦੇ ਹੀ ਰਹਿਣਾ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਇੱਕੋ ਹੀ ਮਹੀਨਾ ਉਹਨਾਂ ਲਈ ਹੁੰਦਾ ਵਾ। ਉਹ ਸਮਝਦੇ ਆ ਕਿ ਸਾਰੀ ਜ਼ਿੰਦਗੀ ਅਸੀਂ ਜੀ ਲੈਣਾ।
ਕੀ ਮਤਲਬ ਹੈ ਤੁਹਾਡਾ ਤਾਈ ਜੀ?
ਮਤਲਬ ਤੇ ਕੁਛ ਨਹੀਂ ਧੀਏ, ਮੈਂ ਤਾਂ ਖੁਸ਼ੀ ਬੜੀ ਹੋਈ ਤੁਹਾਡੇ ਵੱਲ ਵੇਖ ਕੇ। ਸ਼ੁਕਰ ਹੈ ਤੁਸੀਂ ਵੀ ਹੱਸਦੀਆਂ ਖੇਡਦੀਆਂ ਵੀ ਰਲ ਮਿਲ ਕੇ ਬੈਠੀਆਂ, ਤੁਹਾਨੂੰ ਅਕਲ ਆਈ ਪਰਿਵਾਰ 'ਚ ਕਿਸ ਤਰ੍ਹਾਂ ਬੈਠੀਦਾ ਆਪ।
ਅਕਲ?
ਹਾਂ, ਮੈਂ ਤਾਂ ਖੁਸ਼ੀ ਬਹੁਤ ਹੋਈ ਹੈ ਤੁਹਾਨੂੰ ਵੇਖ ਕੇ।
ਮੰਮੀ ਜੀ, ਅਕਲ ਤੇ ਸਾਨੂੰ ਬੜੀ ਸੀ, ਪਰ ਤੁਹਾਡੇ ਵਰਗੀਆਂ ਸੱਸਾਂ ਨੇ ਨਾ ਸਾਡੀ ਅਕਲ 'ਚ ਨਾ ਡੱਕਾ ਲਾਏ ਦਾ ਸੀ। ਮੈਂ ਤੇ ਸ਼ੁਕਰ ਕਰਦੀ ਪਈ ਪਰਮਾਤਮਾ ਦਾ ਤੇ ਉਹ ਘੜੀ ਦਾ ਤੇ ਕਿਰਨ ਦਾ, ਜਿਹਨੇ ਟਾਈਮ ਸੀ ਨਾ ਸਾਡੇ ਦਿਮਾਗ 'ਚੋਂ ਨਾ ਡੱਕਾ ਕੱਢ ਦਿੱਤਾ।
ਸਹੀ ਕਿਹਾ ਮੰਜੂ ਭਾਬੀ ਤੁਸੀਂ, ਚੰਗਾ ਆ ਟਾਈਮ ਨਾਲ ਹੀ ਇਹ ਡੱਕਾ ਨਿਕਲ ਗਿਆ। ਪਰ ਹਾਂ, ਹੁਣ ਇੱਕ ਗੱਲ ਧਿਆਨ ਜ਼ਰੂਰ ਰੱਖਿਓ, ਅੱਜ ਤੋਂ ਬਾਅਦ ਆਪਾਂ ਇਹ ਡੱਕਾ ਲੱਗਣ ਹੀ ਨਹੀਂ ਦੇਣਾ, ਨਾਲੋਂ ਨਾਲ ਹੀ ਸਾਫ਼ ਕਰੀ ਜਾਣਾ।
ਤੇ ਹੋਰ ਕੀ,
ਸਹੀ ਕਿਹਾ ਨਾ?
ਬਿਲਕੁਲ ਸਹੀ ਕਹਿਣ ਡਈ ਆ ਕਿਰਨ ਤੂੰ।
ਆਪਾਂ ਨਾਲੋਂ ਨਾਲ ਹੀ ਸਾਫ਼ ਕਰ ਦੇਣਾ।
ਸਾਫ਼ ਕਰ ਦੇਣਾ।
ਲੱਗਦਾ ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ। ਕੋਈ ਗੱਲ ਨਹੀਂ ਧੀਓ, ਇਹ ਡੱਕੇ ਤੁਹਾਡੇ ਹਮੇਸ਼ਾ ਲਈ ਸਾਫ਼ ਹੋ ਜਾਣੇ ਆ। ਵੇਖੋ ਤਾਂ ਸਹੀ ਮੈਂ ਕਰਦੀ ਕੀ ਆ ਤੁਹਾਡੇ ਨਾਲ।
ਕਿਰਨ ਭਾਬੀ, ਆ ਤਾਈ ਜੀ ਕੀ ਕਹਿ ਕੇ ਚੱਲ ਗਏ ਨੇ?
ਕਹਿਣ ਦੇ ਜੋ ਕਹਿੰਦੇ ਆ, ਸ਼ੁਰੂ ਤੋਂ ਉਹਨਾਂ ਨੂੰ ਆਦਤਾਂ ਪਈਆਂ।
ਨਾਲੇ ਹੁਣ ਨਾ ਇੰਨਾ ਕੋ ਸਮੇਂ ਸਾਨੂੰ ਡਰਨ ਦਾ ਨਹੀਂ ਆ। ਜੇ ਹੁਣ ਆਪਾਂ ਡਰ ਗਏ ਨਾ, ਫੇਰ ਇਹਨਾਂ ਨੇ ਸਾਰੀ ਉਮਰ ਸਾਨੂੰ ਉਹੋ ਹੀ ਕੁਛ ਕਰਕੇ ਰੱਖਣਾ ਜੋ ਕਿ ਪਹਿਲਾਂ ਕਰਦੇ ਸੀਗੇ। ਇਸ ਕਰਕੇ ਆਪਾਂ ਜੋ ਹੈਗੇ ਆ ਹੁਣ, ਜੋ ਆਪਾਂ ਡਿਸਾਈਡ ਕੀਤਾ, ਆਪਾਂ ਉੱਤੇ ਹੀ ਰਹਿਣਾ, ਆਪਾਂ ਬਿਲਕੁਲ ਨਹੀਂ ਡਰਨਾ।
ਤੇ ਪੂਜਾ ਤੂੰ ਖਾਸ ਕਰਕੇ।
ਨਹੀਂ ਨਹੀਂ, ਆਪਾਂ ਹੁਣ ਬਿਲਕੁਲ ਨਹੀਂ ਡਰਨਾ।
ਅਸੀਂ ਤਿੰਨੋਂ ਕੀ ਆ ਕਰਦੀ ਕੀ, ਤੇ ਜੇ ਬੋਲਣਾ ਹੁੰਦਾ ਨਾ ਇਹਨੇ ਚੜੋਕਣਾ ਬੋਲ ਜਾਣਾ ਸੀ।
ਇੱਕ ਆ, ਵੇਖਦੇ ਆ ਹੁਣ ਕੀ ਕਰਦੇ ਆ। ਤੇ ਹੋਰ ਕੀ, ਤੁਰਨ ਦੀ ਤੇ ਗੋਡਿਆਂ 'ਚ ਹਿੰਮਤ ਹੈ ਨਹੀਂ, ਕੰਮ ਕੋਈ ਹੁੰਦਾ ਨਹੀਂ, ਸਾਨੂੰ ਕੀ ਕਰ ਲੈਣਗੇ।
ਹਾਂ ਚੱਲ, ਨਾਲੇ ਅਸੀਂ ਹੁਣ ਹੱਸਣਾ ਖੇਡਣਾ ਵਾ।
ਤੇ ਹੋਰ ਕੀ।
ਹਾਂ, ਤੇ ਸ਼ਾਮੀ ਅਸੀਂ ਮਹਿੰਦੀ
ਹਾਂ, ਮਹਿੰਦੀ
ਮਹਿੰਦੀ
ਲਗਵਾਣੀ ਆ,
ਲਾਵਾਂਗੇ।
ਲਾਵਾਂਗੇ।
ਤੇ ਇਹਨਾਂ ਨੂੰ ਪੁੱਛ ਲਾਂਗੇ, ਲਵਾਣੀ ਹੋਏਗੀ ਲਵਾ ਲੈਣੀ, ਨਹੀਂ ਤੇ ਆਪੇ ਹੀ ਲਵਾਵਾਂਗੇ।
ਆਪਾਂ ਇੱਥੇ ਬੈਠੇ ਰਹਿੰਦੇ, ਸਾਨੂੰ ਕਿਹੜਾ ਕੋਈ ਕੰਮ ਹੈਗਾ।
ਸਾਨੂੰ ਕਿਹੜਾ ਕੋਈ ਪੁੱਛਦਾ,
ਆ ਜਾਓ।
ਚੱਲ ਠੀਕ ਆ, ਆ ਜਾਓ।
ਨਾਲੇ ਅਸੀਂ ਕਰਨਾ ਵੀ ਨਹੀਂ ਕੁਛ ਹੁਣ, ਬਾਜ਼ਾਰੋਂ ਰੋਟੀ ਮੰਗਵਾ।
ਨਹੀਂ ਹਲੇ ਬਣੀ ਨਹੀਂ ਤੇਰੀ ਚਾਹ?
ਬਸ ਬਸ, ਬਣ ਗਈ ਚਾਹ, ਪੂਰੀ ਤਿਆਰੀ ਆ, ਫਿਕਰ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ।
ਮੈਂ ਕਹਿੰਨੀ ਬੈਠੀਆਂ ਹੀ ਬਾਹਰ ਤਿੰਨੇ ਮੋਰਨੀਆਂ, ਚਲਾ ਪਰ ਕੱਟਣ ਚੱਲੀ ਉਹਨਾਂ ਦੇ।
ਭੈਣ ਜੀ, ਇਹਨਾਂ ਨੂੰ ਜਿਹੜੀਆਂ ਪੈਲਾਂ ਪਾਣੀਆਂ ਨਾ, ਪਾਣ ਦਵੋ, ਬਸ ਇਹਨਾਂ ਦੀ ਆਖਰੀ ਪੈਲ ਹੀ ਆ। ਮੈਂ ਸਾਰਾ ਇੰਤਜ਼ਾਮ ਕੀਤਾ ਆ। ਆ ਵੇਖੋ, ਤੁਹਾਨੂੰ ਮੈਂ ਕਿਹਾ ਸੀ ਨਾ ਕਿ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਆ ਲਓ ਜੀ।
ਇਹ ਮੇਰਾ ਸਾਥ ਦਿੱਤਾ ਹੀ ਮੇਰੀ ਭੈਣ ਨੇ, ਸਾਰੀਆਂ ਹੀ ਹਟ ਗਈਆਂ ਮਗਰ।
ਲੈ ਭੈਣ ਜੀ, ਸਾਥ ਦੇਣਾ ਕਿਉਂ ਨਹੀਂ ਸੀ? ਤੁਹਾਡਾ ਨਹੀਂ ਦੇਣਾ ਤੇ ਹੋਰ ਕਿਹਦਾ ਦੇਣਾ? ਮੇਰੀ ਗੱਲ ਸੁਣੋ, ਆ ਜਿਹੜੀ ਹੈਗੀ ਆ, ਕੀ ਕਹਿੰਦੇ ਆ, ਸਿਮਰਨ, ਇਹ ਵੀ ਪਾਸੇ ਹੋ ਗਈ ਆ।
ਹੂੰ
ਰਾਜ ਉਹਨੇ ਬਸ ਆਪਣੇ ਹਿਸਾਬ ਨਾਲ ਹੂੰ ਹਾਂ ਕਰ ਲੈਨੇ ਆ, ਏਦੋਂ ਕਰਦੇ ਆ।
ਹਾਂ,
ਮੈਂ ਸੋਚਿਆ ਕਿ ਇੰਨਾ ਕੰਮ ਲੇਟ ਕਿਉਂ ਕਰਨਾ, ਕੀ ਕਹਿੰਦੇ, ਨੇਕੀ ਔਰ ਪੂਛ ਪੂਛ।
ਪੂਛ ਪੂਛ।
ਚੱਲ ਛੱਡੋ, ਚਲੋ ਚਲੀਏ ਤੇ ਕੰਮ ਕਰੀਏ। ਮੇਰੀ ਗੱਲ ਸੁਣ ਲਓ ਧਿਆਨ ਨਾਲ।
ਹੂੰ
ਆਹ ਕੱਪ ਕਿਹਦਾ?
ਸਮਝ ਗਈ ਆ, ਰਹਿਣ ਦੇ ਟੱਕੀ ਰਹਿਣ ਦੇ, ਸਮਝ ਗਈ ਆ।
ਠੀਕ ਹੈ, ਚਲੋ ਜੀ ਚਲੀਏ।
ਹਾਂ ਹਾਂ, ਚੱਲ ਚੱਲ ਆ ਚੱਲੀ।
ਤੇ ਫਿਰ ਹੁਣ ਕੀ ਹੋਏਗਾ? ਰਾਮ ਰਾਮ ਸੱਤ ਹੈ।
ਸੱਤ ਹੈ।
ਚਲੋ ਚਲੋ।
ਕਿੰਨਾ ਮਜ਼ਾ ਆਉਂਦਿਆ ਨਾ।
ਬਹੁਤ ਮਜ਼ਾ ਆਉਂਦਾ, ਬੜੇ ਸਾਲਾਂ ਬਾਅਦੋਂ ਮਜ਼ਾ ਆਉਣ ਡਿਆ ਇਸ ਤਰ੍ਹਾਂ ਹਨਾ, ਐਵੇਂ ਡਰਦੀਆਂ ਹੀ ਰਹਿੰਦੀਆਂ ਸੀ।
ਵੇਖਾਂ ਕਿੱਦਾਂ। ਹਾਂ,
ਬੜਾ ਹੀ ਮਜ਼ਾ ਆਉਣ ਡਿਆ ਸੱਚੀ ਕਿਰਨ, ਬਹੁਤ ਮਜ਼ਾ ਆਉਣ ਡਿਆ। ਪਰ ਇਹ ਵਾ, ਜੇ ਤੂੰ ਸਾਨੂੰ ਹੌਸਲਾ ਨਾ ਨਾ ਦਿੰਦੇ ਤੇ ਇੱਥੋਂ ਤੱਕ ਪਹੁੰਚਣਾ ਹੀ ਨਹੀਂ।
ਤੇ ਹੋਰ ਕੀ।
ਹੁਣ ਅਸੀਂ ਇਹ ਹੌਸਲਾ ਅੱਧਾ ਹੀ ਬਣਾਈ ਰੱਖਣਾ।
ਕਾਇਮ ਰੱਖਣਾ ਤੇ ਖੁਸ਼ੀ ਮਨਾਈਏ ਸੌਣ ਦਾ ਮਹੀਨਾ।
ਚਲੋ ਸੌਣ ਵੀ। ਹਾਏ, ਅਸੀਂ ਨੀ ਅਸੀਂ ਆਪਣੀ ਇਹ ਹੁਣ ਦਰਾਣੀ ਜਠਾਣੀ ਦੀ ਜੋੜੀ ਟੁੱਟਣ ਨਹੀਂ ਦੇਣੀ।
ਵੇਖ ਲਿਓ ਕਿ ਨਜ਼ਰ ਨਾ ਲਾ ਦੇ ਕਿਤੇ।
ਕੋਈ ਨਹੀਂ, ਆਪਾਂ ਕਾਲਾ ਟਿੱਕਾ ਲਾ ਦਾਂਗੇ।
ਖਾਸ ਕਰਕੇ ਖਾਸ ਕਰਕੇ ਪੁਸ਼ਪਿੰਦਰ ਤਾਈ।
ਕਿਹਦਾ ਨਾਮ ਲੈ ਲਿਆ?
ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਇੱਥੋਂ ਤੱਕ ਪਹੁੰਚੇ ਹੀ ਆ ਨਾ।
ਕਿਤੇ ਗੁੱਸਾ ਤੇ ਨਹੀਂ ਲੱਗ ਗਿਆ ਭਾਬੀ?
ਲੈ,
ਮੇਰੀ ਸੱਸ ਨੂੰ ਕੁਛ ਕਹਿ ਤਾ।
ਤੇ ਇਹਦੀ ਸੱਸ ਵੀ ਤਾਂ ਵਿੱਚ ਹੀ ਹੈ, ਜਸਬੀਰ ਕੌਰ।
ਉਹ ਇਹਦੀ ਸੱਸ ਦੀ ਤੇ ਵਾਰੀ ਹਲੇ ਆਣੀ ਐ।
ਚੱਲ ਤੇ ਰਾਜ।
ਰਾਜ ਦੀ ਵਾਰੀ ਲਾਤੀ ਸੀ ਮੈਂ ਪਹਿਲੇ ਹੀ।
ਚੱਲ ਵਧੀਆ ਕੀਤਾ ਈ। ਅੱਛਾ, ਹੁਣ ਇਸ ਤਰ੍ਹਾਂ ਕਰਦੇ ਆ, ਤੂੰ ਗੋਲਡੀ ਨੂੰ ਫੋਨ ਕਰ ਦੇ, ਕੁਛ ਸ਼ਾਮੀ ਖਾਣ ਪੀਣ ਵਾਸਤੇ ਲੈ ਆਵੇ।
ਕਿਉਂ?
ਹਾਂ,
ਹਾਂ, ਅੱਜ ਸਾਰਾ ਕੁਛ ਨਾ ਆਪਾਂ ਬਾਹਰੋਂ ਹੀ ਮੰਗਾਨੇ ਆ।
ਬਾਹਰੋਂ। ਤੇ ਮੇਰੀ ਗੱਲ, ਨਾਲੇ ਨਾ ਅਸੀਂ ਰੋਟੀ ਅੱਜ ਰਾਤੀ ਘਰ ਨਹੀਂ ਬਣਾਉਣੀ, ਬਾਹਰੋਂ ਹੀ ਮੰਗਵਾਵਾਂਗੇ।
ਸਹੀ ਕਿਹਾ। ਚਲੋ ਠੀਕ
ਠੀਕ
ਠੀਕ ਹੈ,
ਆ।
ਹੈ, ਚੱਲ ਠੀਕ।
ਚਲ ਆ ਜਾਓ, ਬੈਠੀ ਹਾਂ ਥੋੜੀ ਦੇਰ, ਮੈਂ ਥੱਕ ਗਈ ਆ ਬੜਾ।
ਹਾਏ ਮੈਂ ਮਰ ਜਾਵਾਂ, ਕਿਸੇ ਦੀ ਨਜ਼ਰ ਨਾ ਲੱਗ ਜੇ ਮੇਰੀ ਧੀਆਂ ਨੂੰ।
ਹਾਂ, ਮੈਂ ਕਿਹਾ ਕਿਸਲੇ ਦੀਆਂ ਬੈਠੀਆਂ ਸੀ, ਮੈਂ ਕਿਹਾ ਚਾਹ ਹੀ ਪਿਲਾ ਦਈਏ ਇਹਨਾਂ ਨੂੰ।
ਅੱਜ ਵੇਖੋ ਮੌਸਮ ਕਿੰਨਾ ਠੰਡਾ, ਮੈਨੂੰ ਤਾਂ ਸੱਚੀ ਇੰਨੀ ਮੇਰੇ ਕਾਲਜੇ ਨੂੰ ਠੰਡ ਪੈਣ ਡਈ ਸੀ ਨਾ ਕਿ ਕਿਤਨਾ ਕਿਕਲੀ ਪਾਣ ਡਈਆਂ ਸੀ।
ਹਾਂ, ਠੰਡ ਪਈ। ਹੋਰ ਮੋਰਨੀਆਂ ਸਾਡੀਆਂ ਵੀ, ਇਹ ਮੋਰਨੀ ਹੈ।
ਨਹੀਂ ਮੇਰੇ ਹਾਂ, ਮੈਂ ਫਿਰ ਸੋਚਿਆ ਕਿ ਕੁੜੀਆਂ ਥੱਕ ਗਈਆਂ ਹੋਣਗੀਆਂ, ਚੱਲ ਚਾਹ ਬਣਾ ਕੇ ਲੈ ਕੇ ਆਵਾਂ।
ਚਾਹ ਬਣਾ ਕੇ।
ਆ ਤੁਹਾਡਾ ਚਾਹ ਦਾ ਟਾਈਮ ਹੋ ਗਿਆ ਨਾ।
ਚਾਹ
ਇਹ ਹਾਂ ਪੁੱਤ ਚਾਹ
ਹੂੰ, ਚਾਹ ਪੀਓ।
ਤੁਸੀਂ ਬਣਾ ਕੇ ਲਿਆਇਓ?
ਲੈ, ਫਿਰ ਕੀ ਹੋ ਗਿਆ, ਆਪਾਂ ਤੁਹਾਡੀਆਂ ਮਾਵਾਂ ਏ।
ਹਾਂ,
ਆ ਲੈ ਮੰਜੂ, ਪਹਿਲਾਂ ਤੂੰ ਚਾਹ ਪੀ।
ਉਹ, ਮੈਨੂੰ ਫੜਾ ਦੋ ਪਹਿਲਾਂ ਚਾਹ, ਮੈਨੂੰ ਤੇ ਵੈਸੇ ਹੀ ਚਾਹ, ਹਾਏ
ਮੈਨੂੰ ਵੀ ਫੜਾ ਦਿਓ, ਮੈਨੂੰ ਨਾ ਬੜਾ ਹੀ ਜੀ ਕਰਦਾ ਪਿਆ।
ਕਿੰਨੀ ਸੋਹਣੀ ਖੁਸ਼ਬੂ ਆਂਦੀ ਆ।
ਹੂੰ, ਲੱਗਦਾ ਚੰਗੀ ਤਰ੍ਹਾਂ ਤਾਈ ਜੀ ਨੇ ਲਾਚੀਆਂ ਲੁਚੀਆਂ ਪਾ ਕੇ ਬਣਾਈ ਆ।
ਫੜੋ ਮੰਜੂ ਭਾਬੀ, ਤੁਸੀਂ ਕਿਉਂ ਨਹੀਂ ਫੜਨ ਦੇ? ਉਹ ਫੜ ਲੋ, ਪੀ ਕੇ ਵੇਖੀਏ।
ਅ, ਪੀ ਪੀ ਪੁੱਤ। ਇੱਕ ਮਿੰਟ ਕਿਰਨ, ਇਹ ਨਾ ਜ਼ਿਆਦਾ ਮਿੱਠੇ ਵਾਲੀ ਚਾਹ ਆ, ਤੂੰ ਤਾਂ ਘੱਟ ਮਿੱਠੇ ਵਾਲੀ ਪੀਨੀ ਆ। ਇਹ ਫੜਿਓ ਭੈਣ ਜੀ। ਆ ਲੈ ਮੰਜੂ, ਆ ਲੈ ਫੜ, ਤੂੰ ਆਹ ਚਾਹ ਪੀ ਲੈ, ਤੂੰ ਵੱਧ ਮਿੱਠੇ ਵਾਲੀ ਪੀਨੀ ਆ ਨਾ, ਤੇ ਆਹ ਦੇ ਦੇ, ਆ ਲੈ ਫੜ।
ਉਹ ਛੱਡੋ ਮੰਮੀ, ਫੇਰ ਕੀ ਹੋਇਆ, ਘੱਟ ਮਿੱਠਾ ਵੱਧ ਮਿੱਠਾ ਕੋਈ ਗੱਲ ਨਹੀਂ, ਮੈਂ ਅੱਜ ਸਾਰੀ ਤਰ੍ਹਾਂ ਦਾ ਮਿੱਠਾ ਪੀ ਲੈਣਾ। ਤੁਸੀਂ ਆਪਣੇ ਹੱਥਾਂ ਨਾਲ ਸਪੈਸ਼ਲ ਬਣਾ ਕੇ ਲਿਆਏ ਜੇ, ਜੇ ਅੱਜ ਮਿੱਠਾ ਤੇਜ਼ ਵੀ ਹੋਇਆ ਨਾ, ਮੈਂ ਉਹ ਵੀ ਪੀ ਲੈਣਾ।
ਆ, ਕ- ਅ, ਕਿ- ਕਿਰਨ ਕਿਰਨ ਅ, ਮਿੱਠਾ ਬੜਾ ਤੇਜ਼ ਹੈਗਾ, ਤੂੰ ਨਹੀਂ ਨਾ ਪੀਂਦੀ। ਮੇਰੀ ਗੱਲ ਸੁਣ, ਫੜਾ ਦੇ, ਫੜਾ ਦੇ।
ਆਏ ਹਾਏ, ਉਹ ਪੀਣ ਦੇ, ਉਹਨੇ ਪੀ ਲਈ ਤੇ ਉਹਨੇ ਪੀ ਲਈ, ਗੱਲ ਤੇ ਇੱਕੋ ਹੀ ਹੈ, ਚਾਹ ਹੀ ਹੈ।
ਆ, ਨ- ਇੱਕ ਮਿੰਟ ਕਿਰਨ। ਭੈਣ ਜੀ, ਗੱਲ ਕਿਤਨਾ ਇੱਕੋ ਆ, ਇਹ ਨਾ ਚਾਹ ਪੀਂਦੀ ਨਹੀਂ ਹੈਗੀ, ਤੇ ਐਸ ਕਰਕੇ ਨਾ ਇਹ ਚਾਹ ਜਿਹੜੀ ਨਾ ਤੂੰ ਪੀ, ਤੇ ਪੁੱਤ ਆਹ ਚਾਹ ਰਹਿਣ ਦੇ, ਮੈਂ ਪੀ ਲਾਂਗੀ।
ਆਏ ਹਾਏ ਮੰਮੀ, ਲੈ ਦੱਸ, ਤੁਹਾਨੂੰ ਕਿਹਨੇ ਕਿਹਾ ਮੈਂ ਚਾਹ ਛੱਡੀ ਆ? ਸਵੇਰੇ ਤੇ ਮੈਂ ਪੀਤੀ ਚਾਹ। ਮੈਨੂੰ ਤੇ ਲੱਗਦਾ ਮੰਮੀ ਨਾ ਭੁੱਲ ਗਏ ਆ, ਨਾਲੇ ਮੰਮੀ ਬਣਾ ਕੇ ਲਿਆਏ, ਮੈਂ ਕਿਉਂ ਨਾ ਪੀਵਾਂ?
ਆਏ ਹਾਏ, ਨਾ ਚਾਹ ਤੂੰ ਪੀ ਤੇ ਨਾ ਚਾਹ ਪੀਂਦੀ ਮੰਜੂ। ਇੰਜ ਕਰ ਪੂਜਾ, ਚਾਹ ਤੂੰ ਪੀ ਲਾ।
ਕੀ ਕਰਨੀ ਪਈ ਐ? ਪੀਣ ਦੇ ਉਹਨੂੰ। ਪੂਜਾ ਦੇ ਹੱਥ ਅੱਗੇ ਹੀ ਕੱਪ ਫੜਿਆ ਹੋਇਆ ਵਾ।
ਤੇ ਫਿਰ ਕੀ ਹੋਇਆ ਜੇ ਪੂਜਾ ਚਾਹ ਪੀ ਲੂਗੀ ਤਾਂ?
ਤੇ ਉਹਦੇ ਹੱਥ ਪਹਿਲਾਂ ਹੀ ਕੱਪ ਫੜੇ, ਦੋ ਪਲਾਣੀ। ਪੀਣ ਦੇ ਉਹਨੂੰ ਕਿਰਨ, ਪੀ ਲੈ, ਪੀ ਲੈ ਪੁੱਤਰ, ਪੀ ਲੈ।
ਆਏ ਹਾਏ, ਤੁਸੀਂ ਸਮਝਣ ਕਿਉਂ ਨਹੀਂ ਡੇ ਗੱਲ? ਇਹ ਚਾਹ ਮੰਜੂ ਦੀ ਤੇ ਮੰਜੂ ਨੇ ਪੀਣੀ ਆ।
ਲਿਆਓ।
ਲੈ ਤਾਈ ਜੀ, ਕੀ ਹੋ ਗਿਆ ਤੁਹਾਨੂੰ? ਮੇਰੇ ਕੋਲ ਤੇ ਹੈਗਾ ਹੈ। ਮੰਜੂ ਕਹਿੰਦੀ ਮੈਂ ਪੀ ਲੈਂਦੀ, ਭਾਬੀ ਕਹਿੰਦੇ ਪਏ ਆ, ਤੇ ਕਿਰਨ ਵੀ ਕਹਿੰਦੀ ਵੀ ਮੈਂ ਪੀ ਲੈਂਦੀ, ਤੁਸੀਂ ਇੰਨੇ ਪਿਆਰ ਨਾਲ ਬਣਾਈ ਹੈ।
ਛੱਡੋ ਪਰੇ, ਆ ਚਾਹ ਦਾ ਸਿਆਪਾ ਵਾ ਨਾ ਕਿ ਚਾਹ ਪੀਣੀ ਆ।
ਅਮ,
ਇਸ ਤਰ੍ਹਾਂ ਕਰਦੇ ਆ, ਨਾ ਪੀਣੀ ਪੂਜਾ ਦੀਦੀ ਨੇ, ਨਾ ਪੀਣੀ ਮੰਜੂ ਭਾਬੀ ਨੇ।
ਆ, ਨਹੀਂ ਨਹੀਂ, ਮੰਜੂ ਨੇ ਚਾਹ ਪੀਣੀ ਆ। ਆ ਤੇਜ਼ ਮਿੱਠੇ ਵਾਲੀ ਚਾਹ ਤਾਂ ਮੰਜੂ ਪੀਂਦੀ ਹੈ ਨਾ, ਹੈ ਹੈ ਨਾ ਭੈਣ ਜੀ?
ਆਹੋ, ਤੇ ਕੋਈ ਗੱਲ ਨਹੀਂ, ਕਿਰਨ ਪੀਏਗੀ, ਕੋਈ ਗੱਲ ਨਹੀਂ।
ਚੁੱਪ ਕਰੋ ਤੁਸੀਂ। ਲਿਆ ਪੁੱਤ, ਕੱਪ ਦੇ ਮੈਨੂੰ।
ਬਸ ਕਰ ਜੋ ਹੁਣ। ਆ ਕੀ ਚਾਹ ਦਾ ਸਿਆਪਾ ਪੈ ਗਿਆ ਵਾ? ਇੱਕ ਚਾਹ ਦੇ ਸਾਰੇ ਜਾਣੇ ਆਪਸ 'ਚ ਲੜੀ ਜਾਂਦੇ ਜੀ, ਉਹਨੇ ਪੀਣੀ, ਉਹਨੇ ਪੀਣੀ, ਉਹਨੇ ਪੀਣੀ। ਤੇ ਤਾਈ ਜੀ ਕਹਿੰਦੇ ਆ ਕਿ ਮ- ਅਹ ਕੀ ਕਹਿੰਦੇ ਆ, ਮੈਨੂੰ ਪਿਲਾਓ, ਤੁਸੀਂ ਕਹਿੰਦੇ ਜੇ ਮੰਜੂ ਭਾਬੀ ਨੂੰ ਪਿਲਾਓ। ਉਹ ਐਸੀ ਕਿਹੜੀ ਅੰਮ੍ਰਿਤ ਪਾਤਾ ਤੁਸੀਂ ਚਾਹ ਦੇ ਵਿੱਚ? ਮੇਰੀ ਗੱਲ ਸੁਣੋ, ਚਾਹ ਹੁਣ ਨਾ ਮੈਂ ਪੀਣੀ ਆ, ਨਾ ਪੂਜਾ ਦੀਦੀ ਨੇ ਪੀਣੀ ਆ, ਨਾ ਮੰਜੂ ਭਾਬੀ ਨੇ ਪੀਣੀ ਆ।
ਮਤਲਬ?
ਮਤਲਬ ਇਹ ਆ, ਇਹ ਚਾਹ ਹੁਣ ਮੈਂ ਰੋੜ ਦੇਣੀ ਆ।
ਕਿਰਨ, ਕਿਰਨ, ਨਾ ਰੋੜੀ ਚਾਹ, ਮੰਜੂ ਨੇ ਪੀਣੀ ਕਿਰਨ।
ਕੀ ਪੀਣ ਦੇ ਉਹਨੂੰ।
ਬਸ ਸਾਰੇ ਜਾਣੇ ਖੁਸ਼ ਜੇ? ਚਲੋ ਚਲੋ ਚੱਲੀਏ ਭਾਬੀ।
ਹਾਂ, ਮਜ਼ਾ ਹੀ ਖਰਾਬ ਕਰ ਦਿੱਤਾ ਵਾ।
ਤੇ ਹੋਰ ਕੀ ਆ, ਮਾਹੇ ਤੇ ਕਿਤੇ ਚਾਹ ਪੀਣੀ ਸੀ। ਇੱਧਰ ਆਓ।
ਚੱਲ ਅਸੀਂ ਹੋਰ ਬਣਾ ਲੈਣੇ ਅੰਦਰ ਜਾ ਕੇ ਜਾ। ਕਿਰਨ, ਤੂੰ ਤੇ ਚਾਹ ਹੀ ਡੋਲ ਦਿੱਤੀ।